ਠੀਕ ਹੈ। ਨਮਸਕਾਰ ਕਿਸਾਨ ਵੀਰੋ, ਮੈਂ ਪ੍ਰਿੰਸ ਵਰਮਾ ਆਪਣੇ YouTube channel ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ ਹਾਂ। ਤੇ ਅੱਜ ਆਪਾਂ ਖੜੇ ਹਾਂ ਘਾਣੀਵਾਲ ਪਿੰਡ ਦੇ ਵਿੱਚ, ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਉਹਦੇ ਵਿੱਚ ਤੁਹਾਨੂੰ ਦੱਸਾਂਗੇ ਇੱਕ ਕਣਕ ਦਾ ਨਵਾਂ ਬੀਜ ਹੈ, ਜਿਹੜਾ ਕਿ ਇਜ਼ਰਾਈਲ ਦਾ ਜੀ ਆਰ ਜ਼ੀਰੋ ਨੌਂ ਬੀਜ ਹੈ। ਇਹਦੀ ਮਾਤਰਾ ਬਹੁਤ ਹੀ ਘੱਟ ਖੇਤ ਦੇ ਵਿੱਚ ਪੈਂਦੀ ਆ ਤੇ ਬਹੁਤ ਹੀ ਵਧੀਆ ਇਹਦਾ ਫਟਾਰਾ ਆ, ਤੇ ਸੁਣਨ ਨੂੰ ਮਿਲਿਆ ਵੀ ਝਾੜ ਵੀ ਇਹ ਕਣਕ ਦਾ ਬਹੁਤ ਜ਼ਿਆਦਾ ਹੈ। ਤੇ ਆਪਾਂ ਅੱਜ ਆਏ ਸੀ ਖੇਤ ਦੇ ਵਿੱਚ ਤੇ ਇਹਨਾਂ ਦਾ ਦੇਖਿਆ ਇੱਥੇ ਵੀ ਕਿੱਦਾਂ ਦਾ ਫਟਾਰਾ ਆ ਤੇ ਕਿਵੇਂ ਇਹਦੀ ਬਿਜਾਈ ਕੀਤੀ ਹੈ, ਕਿੰਨੇ ਦਿਨ ਦੀ ਇਹਦੀ ਫਸਲ ਆ, ਇਸ ਟਾਈਮ ਇਹਦੀ ਉਮਰ ਕਿੰਨੀ ਹੈ, ਬੱਲੀ ਇਹਨੂੰ ਲੱਗ ਚੁੱਕੀ ਹੈ ਨਹੀਂ ਲੱਗ ਚੁੱਕੀ, ਇਹ ਸਾਰਾ ਤੁਹਾਨੂੰ ਦੱਸਾਂਗੇ ਵੀ ਕਿੰਨਾ ਰੇਹ ਪੈ ਚੁੱਕਿਆ ਇਹਦੇ ਵਿੱਚ, ਕਿੰਨਾ ਨਹੀਂ। ਤਾਂ ਆਪਾਂ ਪਿੰਡ ਘਾਣੀਵਾਲ ਦੇ ਵਿੱਚ ਖੜ੍ਹੇ ਹਾਂ, ਜ਼ਿਲ੍ਹਾ ਇਹਨਾਂ ਦਾ ਪਟਿਆਲਾ ਆ, ਤਹਿਸੀਲ ਨਾਭਾ ਆ, ਤੇ ਜ਼ਿਮੀਂਦਾਰ ਭਰਾ ਦਾ ਨਾਮ ਸ਼੍ਰੀ ਬਲਜੀਤ ਸਿੰਘ ਜੀ। ਆ ਜਾਓ ਜੀ, ਰੋਕ ਲਾ। ਨਮਸਕਾਰ ਜੀ, ਮੈਂ ਜੀ ਪ੍ਰਿੰਸ ਵਰਮਾ ਨਾਭੇ ਤੋਂ, ਤੇ ਆਪਾਂ YouTube ਦੇ ਉੱਤੇ ਇੱਕ ਵੀਡੀਓ ਬਣਾਉਂਦੇ ਹਾਂ ਜੀ ਬਹੁਤ ਵਧੀਆ, ਤੇ ਕਿਸਾਨ ਭਰਾਵਾਂ ਨੂੰ ਹਰੇਕ ਤਰ੍ਹਾਂ ਦੀ ਜਾਣਕਾਰੀ ਦਿੰਦੇ ਹਾਂ ਸਮੇਂ-ਸਮੇਂ ਸਿਰ।
ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ।
ਤੇ ਅੱਜ ਆਪਾਂ ਤੁਹਾਡੇ ਕੋਲੇ ਆਏ ਹਾਂ, ਤੁਹਾਡੇ ਬਾਰੇ ਸੁਣਿਆ ਸੀ ਵੀ ਤੁਸੀਂ ਇੱਥੇ ਕਣਕ ਲਾਈ ਹੈ, ਇੱਕ ਨਵਾਂ ਬੀਜ ਤਿਆਰ ਕਰਿਆ, ਤੇ ਉਹਨਾਂ ਬਾਰੇ ਦਰਸ਼ਕਾਂ ਨੂੰ ਤੁਸੀਂ ਕੀ ਦੱਸਣਾ ਚਾਹੋਗੇ ਵੀ ਜੋ ਤੁਸੀਂ ਹੁਣ ਆਪਾਂ ਖੇਤ ਦੇ ਵਿੱਚ ਖੜ੍ਹੇ ਹਾਂ, ਇਹ ਕਣਕ ਦਾ ਬੀਜ ਹੈ ਜਿਹੜਾ, ਕਿਹੜਾ ਬੀਜ ਹੈ ਜੀ ਇਹ?
ਇਹ ਜੀ ਇਜਰਾਇਲ ਜੀ ਆਰ ਜ਼ੀਰੋ ਨੌਂ ਕਣਕ ਦਾ ਬੀਜ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂ ਜੀ,
ਤੇ ਇਹ ਆਪਾਂ ਜੇ ਹੁਣ ਮੰਨੀਏ ਵੀ ਹੋਰ ਕਣਕਾਂ ਦੀ ਤਰ੍ਹਾਂ ਵੀ ਇਹ ਕਿਵੇਂ ਅਲੱਗ ਕਿਵੇਂ ਆ ਇਹ?
ਇਹ ਅਲੱਗ ਹੈ ਜੀ, ਇਹਦਾ ਬੀਜ ਬਹੁਤ ਘੱਟ ਪਿਆ ਜੀ।
ਅੱਛਾ ਜੀ,
ਬੀਜ ਇਹਦਾ ਇਹ ਚੌਦਾਂ ਵਿੱਘੇ ਦਾ ਪਲਾਟ ਆ ਜੀ।
ਚੌਦਾਂ ਵਿੱਘੇ ਦਾ, ਠੀਕ ਹੈ ਜੀ।
ਹਾਂ ਜੀ, ਇਹ ਛੱਬੀ ਕਿਲੋ ਵੀ ਪਿਆ।
ਛੱਬੀ ਕਿਲੋ ਬੀਜ ਸਾਰੇ ਟੋਟਲ ਪਿਆ।
ਹਾਂ ਜੀ ਹਾਂ,
ਤੇ ਜੇ ਵਿੱਘੇ ਦਾ ਹਿਸਾਬ ਲਾਈਏ ਆਪਾਂ,
ਇਹ ਪੌਣਾ ਕੁ ਦੋ ਵਿੱਘੇ, ਪੌਣਾ ਕੁ ਦੋ ਕਿਲੋ ਦਾ ਬਣਦਾ ਜੀ।
ਪੌਣੇ ਦੋ ਕਿਲੋ ਪ੍ਰਤੀ ਵਿੱਘੇ ਦਾ ਪਿਆ ਜੀ, ਜ਼ਿਆਦਾ ਹੈ।
ਹਾਂ, ਇਹ ਵੀ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ।
ਤੇ ਆਮ ਕਣਕਾਂ ਦਾ ਜਿਹੜਾ ਬੀਜ ਪੈਂਦਾ ਆ ਉਹ ਕਿੰਨੇ ਕਿਲੋ ਪੈਂਦਾ ਹੈ ਜੀ ਵਿੱਘੇ ਦੇ ਵਿੱਚ?
ਹੂੰ ਉਹ ਅੱਠ ਨੌ ਕਿਲੋ ਦਾ ਲੋਕ ਪਾਉਂਦੇ ਨੇ।
ਅੱਠ ਤੋਂ ਨੌ ਕਿਲੋ।
ਹੂੰ
ਤੇ ਇਹਦਾ ਪਿਆ ਦਰਸ਼ਕੋ ਦੇਖੋ, ਤੁਸੀਂ ਹੁਣ ਸੋਚ ਸਕਦੇ ਹੋ ਵੀ ਕਿੰਨਾ ਡਿਫਰੈਂਸ ਹੈ। ਆਮ ਕਣਕਾਂ ਦਾ ਬੀਜ ਜਿਵੇਂ ਅੱਠ ਤੋਂ ਨੌ ਕਿਲੋ ਪੈ ਰਿਹਾ, ਤੇ ਜਿਹੜਾ ਇਹ ਇਜਰਾਇਲ ਦਾ ਬੀਜ ਕਹਿ ਰਹੇ ਨੇ ਕਣਕ ਦਾ, ਇਹ ਸਿਰਫ ਪੌਣੇ ਦੋ ਕਿਲੋ ਪ੍ਰਤੀ ਵਿੱਘੇ ਦੇ ਵਿੱਚ ਪਿਆ ਆ। ਤੇ ਸਵਾ ਚੌਦਾਂ ਵਿੱਘੇ ਦੇ ਵਿੱਚ ਜੋ ਬੀਜ ਪਿਆ ਇਹਨਾਂ ਦਾ, ਸਾਰੇ ਹੀ ਛੱਬੀ ਕਿਲੋ ਬੀਜ ਪਿਆ। ਤੇ ਹੁਣ ਆਪਾਂ ਦੇਖਦੇ ਹਾਂ ਵੀ ਇਹਨਾਂ ਨੇ ਕਿਹੜੀ ਤਰੀਕੇ ਨਾਲ ਲਾਇਆ ਜੀ ਇਹ। ਤੁਸੀਂ ਕਿਹੜੇ ਤਰੀਕੇ ਨਾਲ ਲਾਇਆ ਜੀ ਬੀਜ ਇਹ? ਹੁਣ ਤੁਸੀਂ ਬੈੱਡਾਂ ਦੇ ਉੱਤੇ, ਜਿਵੇਂ ਆਪਾਂ ਨੂੰ ਲੱਗ ਰਿਹਾ ਬੈੱਡਾਂ ਦੇ ਉੱਤੇ ਲਾਇਆ, ਤੇ ਕਿਵੇਂ ਇਹ ਬੈੱਡਾਂ ਦੇ ਉੱਤੇ ਲਾਇਆ ਤੁਸੀਂ?
ਹਾਂ, ਹਾਂ ਜੀ ਹਾਂ, ਬੈੱਡਾਂ ਦੇ ਉੱਪਰ ਲਾਇਆ। ਆਪਣੇ ਕੋਲ ਸਰੋਂ ਬੀਜਣ ਵਾਲੀ ਮਸ਼ੀਨ ਆ ਜੀ, ਪਲਾਂਟਰ ਆ, ਉਹ ਸਰੋਂ ਬੀਜਦਾ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਉਹੀ ਉਹਦੇ ਵਿੱਚ ਵੀ ਸਾਡੇ ਕੋਲ ਪਲੇਟਾਂ ਨੇ, ਉਹਦੇ 'ਚ ਕਣਕ ਵੀ ਬੀਜੀ ਜਾਂਦੀ ਆ, ਇਹ ਮਟਰ ਵੀ ਬੀਜ ਦਿੰਦੀ ਆ, ਛੋਲੇ ਵੀ ਬੀਜ ਦਿੰਦੀ ਆ, ਬਾਜਰਾ ਬੂਜਰਾ ਸਾਰਾ ਸਮਾਨ ਬੀਜਦਾ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਅੱਠ ਅੱਠ ਪਲੇਟਾਂ ਨੇ ਇਹਦੇ ਬੀਜ ਦੀਆਂ।
ਅੱਡ ਅੱਡ ਨੇ ਜੀ।
ਹਾਂ ਜੀ ਹਾਂ।
ਮੱਕੀ ਵੀ ਬੀਜ ਸਕਦੇ ਹੋ ਜੀ ਉਹਦੇ ਨਾਲ?
ਨਹੀਂ, ਮੱਕੀ ਨਹੀਂ ਇਹਦੇ ਨਾਲ ਠੀਕ ਆਉਂਦੀ।
ਠੀਕ ਹੈ ਜੀ। ਹੁਣ ਤੁਸੀਂ ਜਿਹੜਾ ਤੁਸੀਂ ਆ ਬੂਟੇ ਤੋਂ ਬੂਟੇ ਦੀ ਦੂਰੀ ਆ, ਬੈੱਡ ਬਣਾਏ ਨੇ ਤੁਸੀਂ, ਤੇ ਜਿਵੇਂ ਆਪਾਂ ਦੇਖ ਰਹੇ ਹਾਂ, ਤੁਸੀਂ ਮਾੜਾ ਜਿਹਾ ਦਰਸ਼ਕਾਂ ਨੂੰ ਦਿਖਾ ਦਿਓ ਵੀ ਕਿਵੇਂ ਲਾਈਨਾਂ ਜਾ ਰਹੀਆਂ ਨੇ ਇੱਕ ਇੱਕ ਬੈੱਡ ਦੇ ਉੱਤੇ।
ਇਹ ਬੈੱਡ ਦੇ ਉੱਪਰ ਤੇਰਾਂ ਇੰਚ ਦੇ ਲੈਣਾ ਜੀ।
ਤਿੰਨ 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 ਲਾਈਨਾਂ।
ਆਹ ਜਿਹੜੀ ਲਾਈਨ ਆ ਤੇਰਾਂ ਤੋਂ ਤੇਰਾਂ ਇੰਚ ਆ, ਆਹ ਵੀ ਤੇਰਾਂ ਤੋਂ ਤੇਰਾਂ ਇੰਚ ਆ।
ਅੱਛਾ ਜੀ।
ਇੱਕ ਬੈੱਡ ਦੇ ਉੱਪਰ ਤਿੰਨ ਖੁੱਡ ਨੇ।
ਅੱਛਾ ਜੀ। ਤਿੰਨ ਖੁੱਡ ਨੇ ਜੀ, ਤੇ ਤਿੰਨ ਤਿੰਨ ਲਾਈਨਾਂ ਜਾ ਰਹੀਆਂ ਨੇ, ਤੇਰਾਂ ਇੰਚ ਦਾ ਫਾਸਲਾ ਰੱਖਿਆ।
ਹਾਂ ਜੀ ਹਾਂ। ਹਾਂ ਜੀ ਹਾਂ।
ਤੇ ਹੁਣ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਇਸ ਟਾਈਮ ਬੋਝਾ ਬਹੁਤ ਵਧੀਆ ਕਰਿਆ, ਦਿਖਾ ਦਿਓ ਮਾੜਾ ਜਿਹਾ ਕੋਲ ਆ ਕੇ।
ਹੂੰ ਹੂੰ
ਤੇ ਇਹਦੇ ਵਿੱਚ ਆਮ ਬੋਝੇ ਨਾਲੋਂ ਇਹਦਾ ਫਟਾਰਾ ਬਹੁਤ ਜ਼ਿਆਦਾ।
ਹਾਂ ਜੀ ਹਾਂ।
ਇਸ ਟਾਈਮ ਹੁਣ ਇਹਨੂੰ ਤੇਲਾ ਪੈ ਰਿਹਾ, ਤੇਲੇ ਦੀ ਆਪਾਂ ਨੂੰ ਸਪਰੇਅ ਕਰਨੀ ਪਊਗੀ, ਉਹ ਵੀ ਚਲੋ ਤੁਹਾਨੂੰ ਦੱਸਦੇ ਹਾਂ, ਦੇਖਦੇ ਹਾਂ ਤੁਹਾਡੀ ਕਿਹੜੀ ਦਵਾਈ ਲਿਆਂਦੀ ਆ।
ਉਹ ਦਵਾਈ ਲੈਂਦੀ ਜੀ ਮੈਂ ਅੱਜ। ਹਾਂ ਜੀ ਹਾਂ ਜੀ ਹਾਂ।
ਇਹ ਹੁਣ ਜੋ ਤੁਸੀਂ ਬੂਟੇ ਦੀ ਦੇਖ ਰਹੇ ਹੋ, ਤੁਸੀਂ ਬੂਟੇ ਤੋਂ ਬੂਟੇ ਦੀ ਦੂਰੀ ਲਾਈਨ ਦੀ ਤਾਂ ਉਹ ਤੇਰਾਂ ਇੰਚ ਹੈ, ਤੇ ਖੁੱਡ ਦੀ ਜੋ ਬੈੱਡ ਤੋਂ ਬੈੱਡ ਦੀ ਦੂਰੀ ਆ ਉਹ ਅਠਾਰਾਂ ਇੰਚ ਦੇ ਕਰੀਬ ਹੈ।
ਹਾਂ ਜੀ ਹਾਂ, ਅਠਾਰਾਂ ਤੋਂ ਵੀਹ ਇੰਚ ਹੈ ਜੀ।
ਤੇ ਜਦੋਂ ਹੁਣ ਤੁਸੀਂ ਇਹ ਕਣਕ ਬੀਜ, ਤੁਹਾਨੂੰ ਕਿਵੇਂ ਤੁਹਾਨੂੰ ਇਹਦਾ ਪਤਾ ਲੱਗਿਆ ਵੀ ਕਣਕ ਦਾ ਬੀਜ ਇਹ ਵੀ ਹੈਗਾ ਕੋਈ ਆਪਣੇ ਜਿਹੜਾ ਪੰਜਾਬ ਦੇ ਵਿੱਚ ਚੱਲ ਸਕਦਾ?
ਇਹ ਤਾਂ ਜੀ ਮੋਬਾਈਲ ਦੇ ਉੱਪਰ ਬੈਟ ਚੱਲਦੀ ਸੀ, ਬੈਟ ਚੱਲਦੀ ਸੀ, ਉਹਦੇ ਉੱਪਰ ਨਾਮ ਚੱਲਦਾ ਸੀ ਕਿਸਾਨ ਦਾ।
ਅੱਛਾ ਜੀ। ਅੱਛਾ ਜੀ।
ਮੈਂ ਉਹਨੂੰ ਫੋਨ ਮਾਰ ਬੈਠਿਆ, ਫੋਨ ਮਾਰ, ਹਾਂ ਜੀ ਹਾਂ।
ਅੱਛਾ ਜੀ। ਐਵੇਂ ਇੱਕ ਵੀਡੀਓ ਦੇਖੀ ਤੁਸੀਂ? ਅੱਛਾ ਜੀ।
ਉਹ ਮੈਂ ਉਹਨੂੰ ਫੋਨ ਮਾਰ ਮਾਰਨ ਤੋਂ ਬਾਅਦ ਜਦੋਂ ਸੰਪਰਕ ਕਰਿਆ ਉਹਦੇ ਨਾਲ, ਉਹਦਾ ਪਿੰਡ ਬਹੁਤ ਦੂਰ ਸੀ, ਉਸੇ ਕੋਈ ਸਾਡੇ ਨੇੜੇ ਦਾ ਕਿਸਾਨ ਜਾ ਰਿਹਾ ਸੀ ਬੀਜ ਲੈਣਾ, ਉਹਦੇ ਨਾਲ ਸਾਡਾ ਸੰਪਰਕ ਹੋ ਗਿਆ, ਉਹਦੇ ਨਾਲ ਜਾਣ ਪਛਾਣ ਵੀ ਨਿਕਲੀ ਤੇ ਅਸੀਂ ਉਹਦੇ ਅਕਾਊਂਟ 'ਚ ਪੈਸੇ ਪਾਤੇ।
ਸੰਪਰਕ ਕਰ ਲਿਆ ਉਹਨਾਂ ਨਾਲ ਤੁਸੀਂ? ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਪੈਸੇ ਪਾਉਣ ਤੋਂ ਬਾਅਦ ਉਹਨੇ ਸਾਨੂੰ ਬੀਜ ਲਿਆਂਦਾ। ਫਿਰ ਅਸੀਂ ਉਹਦੇ
ਕਿਵੇਂ ਹੁਣ ਤੁਸੀਂ ਕਿ ਵੀ ਕੀ ਰੇਟ ਮਿਲਿਆ ਤੁਹਾਨੂੰ ਬੀਜ ਇਹ ਆਮ?
ਇਹ ਸਾਨੂੰ ਤਿੰਨ ਸੌ ਰੁਪਏ ਕਿਲੋ ਮਿਲਿਆ ਸੀ ਹੂੰ ਕਿਲੋ।
ਅੱਛਾ ਜੀ, ਤਿੰਨ ਸੌ ਰੁਪਈਏ ਕਿੱਲੋ।
ਹੂੰ
ਤੇ ਆਮ ਜੋ ਆਮ ਕਣਕਾਂ ਦਾ ਬੀਜ ਆਪਾਂ ਲਾਉਂਦੇ ਹਾਂ ਉਹ ਕਿੰਨੇ ਰੁਪਏ ਕਿੱਲੋ ਹੁੰਦਾ?
ਉਹ ਦੇਖ ਲਓ ਜੀ, ਜਿਹੜਾ ਆਪਾਂ ਬੀਜ ਬੀਜ ਵਾਲੀ ਕਣਕ ਲੈਂਦੇ ਹਾਂ, ਪੰਜਾਹ ਕੁ ਰੁਪਏ ਦਾ ਹੁੰਦੀ ਉਹ।
ਹਾਂਜੀ। ਹਾਂਜੀ, ਚਾਲੀ ਤੋਂ ਪੰਜਾਹ ਰੁਪਏ ਦੇ ਵਿੱਚ ਹੁੰਦਾ, ਅਲੱਗ ਅਲੱਗ ਵੈਰਾਈਟੀਆਂ ਨੇ।
ਹਾਂ ਜੀ ਹਾਂ। ਹਾਂ, ਇਹਦਾ ਪੈਂਦਾ ਬੀਜ ਜਿਹੜਾ ਪਿਆ ਇਹ ਸਵਾ ਕਿਲੋ ਬਹੁਤ ਜ਼ਿਆਦਾ ਦੀ।
ਤੇ ਹੁਣ ਜਦੋਂ ਤੁਸੀਂ, ਹਾਂਜੀ, ਸਵਾ ਕਿੱਲੋ ਤੁਸੀਂ ਕਹਿੰਦੇ ਹੋ ਵੀ ਇੱਕ ਵਿੱਘੇ ਦੇ ਲਈ ਸਫੀਸ਼ੀਐਂਟ ਆ ਪੂਰਾ।
ਹਾਂ, ਪੂਰਾ ਸਫੀਸ਼ੀਐਂਟ ਹੈ ਜੀ, ਇਹ ਜ਼ਿਆਦਾ ਪਿਆ ਵਾ ਵੀ।
ਅੱਛਾ, ਇਹ ਤੁਹਾਡਾ ਜ਼ਿਆਦਾ ਪਿਆ ਹੋਇਆ ਬੀਜ।
ਹਾਂ ਜੀ ਹਾਂ।
ਹੁਣ ਜਦੋਂ ਤੁਸੀਂ ਇਹ ਅੱਜ,
ਅਸੀਂ ਅਗਲੇ ਸਾਲ ਨੂੰ ਜਾਣੀ ਇਹਦੀ ਮਸ਼ੀਨ ਆ ਜਿਹੜੀ ਸੋਧ ਕਰਨੀ ਆ, ਜਿਹੜੀ ਸਵਾ ਤੋਂ ਡੇਢ ਕਿਲੋ ਦੇ ਵਿਚਾਲੇ ਪਾਵੇ।
ਅੱਛਾ ਜੀ। ਅੱਛਾ ਜੀ।
ਹੂੰ
ਹੁਣ ਤੁਸੀਂ ਜਿਹੜਾ ਬੀਜ ਇਹ ਪਾਇਆ ਸ਼ੁਰੂ ਦੇ ਵਿੱਚ, ਇਹ ਕਿਵੇਂ ਫਟਾਰਾ ਇਹਨੇ ਹੁਣ ਆ ਕੇ ਕਰਿਆ ਜਾਂ ਪਹਿਲਾਂ ਤੋਂ ਫਟਾਰਾ ਕਰਨਾ ਸ਼ੁਰੂ ਕਰਤਾ ਸੀਗਾ?
ਸ਼ੁਰੂ ਦਾ ਜੀ ਜਦੋਂ ਜਿੰਨਾ ਚਿਰ ਇਹਦਾ ਪਾਣੀ ਨਹੀਂ ਲੱਗਿਆ, ਇਹਦਾ ਜਮਾਂ ਹੀ ਫਟਾ ਨਹੀਂ ਸੀ, ਖੇਤ ਖਾਲੀ ਪਿਆ ਲੱਗਦਾ ਸੀ।
ਅੱਛਾ ਜੀ।
ਲੋਕ ਵੀ ਸਾਨੂੰ ਬਹੁਤ ਕਹਿਣ ਲੱਗੇ ਵੀ ਤੁਸੀਂ ਇਹ ਕੀ ਕਰਿਆ, ਪਰ ਸਾਨੂੰ ਜਿਹੜੇ ਬੰਦੇ ਨੇ ਬੀਜ ਦਿੱਤਾ ਸੀ ਉਹ ਸਾਨੂੰ ਹੌਸਲਾ ਦਿੰਦਾ ਰਿਹਾ ਵੀ ਕੋਈ ਡਰਨ ਦੀ ਲੋੜ ਨਹੀਂ, ਵੀ ਇਹਦਾ ਥੋੜਾ ਬੀਜ ਐਂ ਕਹਿਣਗੇ ਵੀ ਜ਼ਿਆਦਾ ਪੈ ਗਿਆ।
ਅੱਛਾ। ਅੱਛਾ ਜੀ। ਹਾਂਜੀ। ਹਾਂਜੀ, ਵੀ ਕੋਈ ਦਿੱਕਤ ਨਹੀਂ। ਹਾਂਜੀ। ਅੱਛਾ ਜੀ।
ਉਹੀ ਕੰਮ ਹੋਇਆ।
ਉਹੀ ਕੰਮ ਹੋਇਆ। ਹੁਣ ਜਿਵੇਂ ਆਪਾਂ ਨੂੰ ਦੇਖਣ ਨੂੰ ਲੱਗ ਰਿਹਾ ਵੀ ਬਹੁਤ ਹਰਾ ਭਰਾ ਬੀਜ ਲੱਗ ਰਿਹਾ ਖੇਤ ਪੂਰਾ, ਯਾਨੀ ਕਿ ਆਪਾਂ ਨੂੰ ਝਾੜ ਵੀ ਲੱਗਦਾ ਵੀ ਬਹੁਤ ਵਧੀਆ ਦਊਗਾ ਇਹ।
ਹਾਂ ਜੀ ਹਾਂ। ਹਾਂ ਜੀ ਹਾਂ।
ਹੁਣ ਤੁਸੀਂ ਇਹਦੇ ਵਿੱਚ ਖਾਦ ਦੀ ਗੱਲ ਕਰੀਏ ਵੀ ਖਾਦ ਕਿੰਨੇ ਕੱਟੇ ਪਾ ਚੁੱਕੇ ਹੋ ਉਹਦੇ ਉੱਤੇ ਹੁਣ ਤੁਸੀਂ?
ਇਹਦੇ ਖਾਦ ਦੇ ਜੀ ਅਸੀਂ ਯੂਰੀਆ ਤਿੰਨ ਕੱਟੇ ਏਕੜ ਦੇ ਹਿਸਾਬ ਨਾਲ ਪਾਏ ਨੇ, ਤਿੰਨ ਵਾਰ ਪਾਏ ਇੱਕ ਏਕੜ ਦਾ।
ਯੂਰੀਆ ਯੂਰੀਆ ਤਿੰਨ ਵਾਰ।
ਹਾਂਜੀ ਹਾਂ।
ਤੇ ਅੱਜ ਇਹਦਾ ਵੈਸੇ ਸਹੀ ਟਾਈਮ ਕਦੋਂ ਹੈ ਇਹਦਾ ਬੀਜਣ ਦਾ?
ਇਹਦਾ ਬਿਜਾਈ ਦਾ ਟਾਈਮ ਆ ਜਿਹੜਾ ਸਹੀ, ਉਹ ਅਕਤੂਬਰ ਅਕਤੂਬਰ ਆ।
ਹਾਂਜੀ, ਦਸਵੇਂ ਮਹੀਨੇ ਦੇ ਵਿੱਚ ਹੀ ਆਪਾਂ ਕਰੀਏ ਤੀਹ ਅਕਤੂਬਰ ਤੱਕ ਆਪਾਂ ਲਾ ਦਈਏ ਤਾਂ ਵਧੀਆ ਗੱਲ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਪਰ ਤੁਸੀਂ ਇਹਦੀ ਜਿਹੜੀ ਬਿਜਾਈ ਕਰੀਏ ਕਦੋਂ ਕਰੀਏ?
ਸਾਨੂੰ ਅਸੀਂ ਕਰੀ ਦੀ ਸੋਲਾਂ ਨਵੰਬਰ ਨੂੰ ਜੀ, ਸਾਨੂੰ ਇਹਦਾ ਪਤਾ ਨਹੀਂ ਇਹਦੇ ਬਾਰੇ, ਨਾ ਉਹ ਬੰਦੇ ਤੋਂ ਅਸੀਂ ਪੁੱਛਿਆ।
ਸੋਲਾਂ ਨਵੰਬਰ ਨੂੰ।
ਅਸੀਂ
ਸੋਲਾਂ ਨਵੰਬਰ ਦੇ ਹਿਸਾਬ ਨਾਲ ਹੁਣ ਦੇਖੀਏ ਜੀ ਇਹਦੀ ਅੱਜ ਇਹਦੀ ਵੈਰਾਈਟੀ ਦੇ ਹੁਣ ਜਿੱਥੇ ਖੜੀ ਹੈ ਸਟੇਜ ਹੈ ਇਹਦੀ, ਇਹ ਘੱਟੋ ਘੱਟ ਅਠਾਨਵੇਂ ਤੋਂ ਸਤਾਨਵੇਂ ਦਿਨ ਦੀ ਦੇਖ ਸਕਦੇ ਹੋ ਤੁਸੀਂ।
ਮੰਨਦੀ ਆ। ਹਾਂਜੀ।
ਉਹ ਗਰੋਥ ਵੀ ਇਹਦੀ ਵਧੀਆ ਇਸ ਟਾਈਮ, ਆਮ ਕਣਕਾਂ ਨਾਲੋਂ ਇਹਦਾ ਫਟਾਰਾ ਵੀ ਬਹੁਤ ਜ਼ਿਆਦਾ ਆ। ਉਹ ਰੰਗ ਵੀ ਇਹਦਾ ਪੂਰਾ ਗ੍ਰੀਨ ਹੈ, ਪੱਤਾ ਵੀ ਵਧੀਆ ਚੌੜਾ ਆ। ਇਸ ਤੋਂ ਬਿਨਾਂ ਇਹਦੇ ਉੱਤੇ ਕੋਈ ਸਪਰੇਅ ਕਰੀ ਹੈ ਤੁਸੀਂ?
ਇੱਕ ਸਪਰੇਅ ਕਰੀ ਸੀ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਜੀ ਉਹਦੇ ਬਾਰੇ।
ਅੱਛਾ, ਤੇ ਹੁਣ ਤੁਸੀਂ ਜਿਵੇਂ ਤੁਹਾਨੂੰ ਜਿਹੜੇ ਫਾਰਮਰ ਨੇ ਤੁਹਾਨੂੰ ਇਹ ਦਿੱਤਾ ਬੀਜ, ਉਹਨੇ ਕੀ ਗਾਈਡ ਕਰੇ ਵੀ ਇਹਦਾ ਝਾੜ ਬਾਰੇ ਕੀ ਕਹਿ ਰਿਹਾ ਤੁਹਾਨੂੰ ਉਹ?
ਝਾੜ ਬਾਰੇ ਉਹਦਾ ਬਹੁਤ ਜ਼ਿਆਦਾ ਕਹਿੰਦਾ ਵੀ ਜੀ ਆਪਣਾ ਹੁਣ ਨਿਕਲੇ ਆਉਣਾ ਪਤਾ ਲੱਗ ਜਾਣਾ ਉਹਦਾ।
ਕਿੰਨਾ ਕੁ? ਅੱਛਾ ਜੀ, ਚਲੋ।
ਮੈਂ ਤੀਹ ਤੋਂ ਪੈਂਤੀ ਕੁਇੰਟਲ ਤੱਕ ਕਹਿੰਦਾ।
ਅੱਛਾ ਜੀ, ਸੌ ਦਿਨ ਦੀ ਹੋ ਗਈ ਹੁਣ, ਜਿਵੇਂ ਡੇਢ ਕੁ ਮਹੀਨਾ ਰਹਿ ਗਿਆ ਆਪਣਾ, ਠੀਕ ਹੈ ਜੀ।
ਹਾਂ ਹਾਂਜੀ ਹਾਂ, ਡੇਢ ਮਹੀਨਾ।
ਡੇਢ ਮਹੀਨੇ ਨੂੰ ਆਪਾਂ ਨੂੰ ਪਤਾ ਲੱਗ ਜੂਗਾ ਵੀ ਕੀ ਦੁੱਧ ਦਾ ਦੁੱਧ ਆ ਇਹਦੇ 'ਚ, ਕੀ ਪਾਣੀ ਦਾ ਪਾਣੀ ਹੈ, ਵੀ ਬੀਜ ਦੇਖਣ ਨੂੰ ਇਹ ਵਧੀਆ ਲੱਗ ਰਿਹਾ।
ਹਾਂਜੀ ਹਾਂਜੀ ਹਾਂ ਹੂੰ
ਦੇਖੋ ਅੱਜ ਸੌ ਦਿਨ ਦਾ ਹੋ ਚੁੱਕੀ ਹੈ, ਇਹਦੇ ਉੱਤੇ ਕੋਈ ਬੱਲੀ ਨਹੀਂ ਆਈ, ਆਮ ਕਣਕਾਂ ਦੀ ਤਰ੍ਹਾਂ ਕੋਈ ਇਹਦੇ ਉੱਤੇ ਬੱਲੀ ਨਹੀਂ ਆਈ,
ਹਾਂਜੀ ਹਾਂ। ਕੋਈ ਉੱਪਰ ਕੋਈ ਹੋਰ ਵੀ ਨਹੀਂ ਹੈਗਾ, ਕੋਈ ਗੁੱਲੀ ਡੰਡੇ ਦਾ ਟੱਕਾ ਨਹੀਂ।
ਕੋਈ ਯੈਲੋ ਡਸਟ ਨਹੀਂ ਹੈ ਇਹਦੇ 'ਚ, ਕੁਛ ਨਹੀਂ ਹੈਗਾ। ਉਹਦਾ ਤੁਹਾਡਾ ਗੱਲ ਠੀਕ ਹੈ, ਸਮਝੇ ਗੱਲ। ਹੁਣ ਜੋ ਆਪਾਂ ਦਿਖਾ ਦਈਏ, ਆਜੋ ਮਾੜਾ ਜਿਹਾ ਉਰੇ ਆ ਕੇ ਫਟਾਰਾ ਦਿਖਾ ਦਿਓ ਇਹਨਾਂ ਨੂੰ, ਸਾਰੇ ਕਿਸਾਨ ਵੀਰਾਂ ਨੂੰ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਫਟਾਰਾ ਪੂਰਾ ਸੰਘਣਾ, ਪੱਤਾ ਵੀ ਇਹਦਾ ਚੌੜਾ ਆ। ਪਰ ਹੁਣ ਜੋ ਕਿਸਾਨ ਭਰਾਵਾਂ ਨੂੰ ਦਿਖਾਈਏ ਵੀ ਹੁਣ ਕਿਤੇ ਕਿਤੇ ਤੇਲਾ ਸ਼ੁਰੂ ਹੋ ਗਿਆ, ਆ ਕਾਲਾ ਕਾਲਾ ਜੋ ਤੇਲਾ ਸ਼ੁਰੂ ਹੋ ਰਿਹਾ।
ਹੂੰ ਹੂੰ ਹੈਗਾ ਜੀ ਹੈਗਾ।
ਤੇ ਇਹਦੇ ਲਈ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀ ਕਿਹੜੀ ਦਵਾਈ ਆਪਾਂ ਤੁਹਾਨੂੰ ਜੀ। ਤਾਂ ਕਿਸਾਨ ਭਰਾਵੋ, ਆਪਾਂ ਇਹਨਾਂ ਨੂੰ ਜੋ ਰਿਕਮੈਂਡ ਕਰੀ ਆ ਸ਼੍ਰੀ ਰਾਮ ਬੋਰਕੀ ਹੈ ਜੀ, ਇਹਦੇ ਵਿੱਚ ਲਿਕੁਇਡ ਬੋਰਨ ਹੈ ਜੀ, ਸੌ ਐਮ ਐਲ ਪ੍ਰਤੀ ਏਕੜ ਦਾ। ਇਹ ਆਪਾਂ ਕਰਾਵਾਂਗੇ ਇਹਨਾਂ ਨੂੰ ਦਾਣਾ ਮੋਟਾ ਕਰਨ ਵਾਸਤੇ। ਨਾਲ ਇਹਦੇ ਸ਼੍ਰੀ ਰਾਮ ਸ਼ੇਰਾ ਜੋ ਕਿ ਬਹੁਤ ਹੀ ਵਧੀਆ ਪ੍ਰੋਡਕਟ ਆ ਤੇਲੇ ਲਈ, ਤੀਸਰੇ ਦਿਨ ਕੰਮ ਕਰਦਾ, ਪੰਦਰਾਂ ਤੋਂ ਵੀਹ ਦਿਨ ਇਹਦਾ ਰਿਜ਼ਲਟ ਰਹਿੰਦਾ, ਪੂਰੀ ਵਧੀਆ ਦਵਾਈ ਆ। ਇਸ ਤੋਂ ਬਿਨਾਂ ਇੱਕ ਆ ਗਿਆ ਜੀ ਮੈਗਨੀਜ਼, ਮੈਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਆ ਗਿਆ ਜੀ, ਸ਼੍ਰੀ ਰਾਮ ਦਾ ਹੀ ਆ। ਇਹਦੇ ਨਾਲ ਹੈਗੀ ਜੀ ਸ਼੍ਰੀ ਰਾਮ ਬੋਰਕੀ ਆ, ਇਹਦੇ ਵਿੱਚ ਜ਼ਿੰਕ ਹੈ, ਪ੍ਰੋਟੀਨ ਹੈ ਤੇ ਗਲਿਸਰੀਨ ਹੈ, ਬਹੁਤ ਹੀ ਵਧੀਆ ਕੰਮ ਕਰਦਾ। ਇਹਦੀ ਜੋ ਡੋਜ਼ ਹੈ ਤਿੰਨ ਸੌ ਤੀਹ ਐਮ ਐਲ ਪ੍ਰਤੀ ਏਕੜ ਹੈ। ਤੇ ਸਾਰੇ ਕਿਸਾਨ ਵੀਰਾਂ ਨੂੰ ਇਹ ਹੈ ਇਹ ਰਿਕੁਐਸਟ ਕਰਦੇ ਹਾਂ ਵੀ ਜਿਵੇਂ ਕੋਈ ਜਿਵੇਂ ਝਾੜ ਨਿਕਲੇਗਾ ਵਧੀਆ ਕਣਕ ਦਾ ਤੇ ਕਿਸੇ ਵੀਰ ਨੂੰ ਬੀਜ ਦੀ ਲੋੜ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਅਤੇ ਇਹਨਾਂ ਤੋਂ ਬੀਜ ਲੈ ਸਕਦੇ ਹੋ। ਤਾਂ ਬਲਜੀਤ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ ਸਾਰਿਆਂ ਨੂੰ।
ਅਠਾਨਵੇਂ ਸੱਤ ਸੌ ਅਠਾਹਠ ਛਿਆਨਵੇਂ ਤਿੰਨ ਸੌ ਇੱਕ, ਅਠਾਨਵੇਂ ਸੱਤ ਸੌ ਅਠਾਹਠ ਛਿਆਨਵੇਂ ਤਿੰਨ ਸੌ ਇੱਕ,
ਤਾਂ ਸਾਰੇ ਦਰਸ਼ਕ ਵੀਰਾਂ ਨੂੰ ਫੇਰ ਬੇਨਤੀ ਹੈ ਵੀ ਅਠਾਨਵੇਂ ਸੱਤ ਸੌ ਅਠਾਹਠ, ਅੱਗੇ ਕਿੰਨਾ ਜੀ?
ਛਿਆਨਵੇਂ ਤਿੰਨ ਸੌ ਇੱਕ।
ਛਿਆਨਵੇਂ ਤਿੰਨ ਸੌ ਇੱਕ ਇਹਨਾਂ ਦਾ ਮੋਬਾਈਲ ਨੰਬਰ ਹੈ ਤੇ ਕਿਸੇ ਵੀਰ ਨੂੰ ਅਗਰ ਬੀਜ ਚਾਹੀਦਾ ਹੋਵੇ ਤਾਂ ਇਹਨਾਂ ਤੋਂ ਲੈ ਸਕਦਾ ਹੈ। ਤੇ ਬੇਨਤੀ ਕਰਦੇ ਹਾਂ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।